ਦੋਹਰਾ। ਨਿਰਖ ਚੰਡਕਾ ਤਾਸ ਕੋ, ਤਬੈ ਬਚਨ ਇਹ ਕੀਨ। ਚੰਡਕਾ ਨੇ ਉਸ ਕਾਲਕਾ ਨੂੰ ਵੇਖ ਕੇ ਤਦੋਂ ਇਹ ਬਚਨ ਕੀਤਾ, ਹੇ ਪੁੱਤਰੀ, ਤੂੰ ਕਾਲਿਕਾ ਹੋਹੋ, ਜੋ ਮੁਝ ਮੈਂ ਲੀਨ। ਕਿ ਹੇ ਪੁੱਤਰੀ ਕਾਲਕਾ, ਤੂੰ ਮੇਰੇ ਵਿੱਚ ਲੀਨ ਹੋ ਜਾ। ਸੁਨਤ ਬਚਨ ਇਹ ਚੰਡ ਕੋ, ਤਾਂ ਮੈਂ ਗਈ ਸਮਾਏ। ਚੰਡੀ ਦੇ ਇਹ ਬਚਨ ਸੁਣ ਕੇ ਕਾਲਕਾ ਉਸ ਵਿੱਚ ਸਮਾ ਗਈ। ਜਿਉ ਗੰਗਾ ਕੀ ਧਾਰ ਮੈਂ ਜਮਨਾ ਪੈਠੀ ਧਾਏ। ਜਿਵੇਂ ਗੰਗਾ ਦੇ ਵਹਿਣ ਵਿੱਚ ਜਮਨਾ ਜਾ ਮਿਲਦੀ ਹੈ। ਸਵਈਆ। ਬੈਠ ਤਬੇ ਗਿਰਜਾ ਅਰ ਦੇਵਨ, ਬੁੱਧ ਇਹਾ ਮਨ ਮਧ ਵਿਚਾਰੀ। ਤਦ ਦੁਰਗਾ ਅਤੇ ਦੇਵਤਿਆਂ ਨੇ ਬੈਠ ਕੇ ਮਨ ਵਿੱਚ ਵਿਚਾਰ ਕੀਤਾ। ਯੁੱਧ ਕੀਏ ਬਿਨ ਫੇਰ ਫਿਰੈ, ਨਹਿ ਭੂਮ ਸਭੈ ਆਪਣੀ ਅਵਤਾਰੀ। ਕਿ ਯੁੱਧ ਕੀਤੇ ਬਿਨਾ ਫਿਰ ਉਹ ਸਾਰੀ ਭੂਮੀ ਨਹੀਂ ਪਰਤਦੀ ਜਿਸ ਉੱਤੇ ਆਪਣਾ ਅਧਿਕਾਰ ਸੀ। ਇੰਦਰ ਕਹਿਓ ਅਬ ਢੀਲ ਬਨੇ, ਨਹਿ ਮਾਤ ਸੁਨੋ ਯਹ ਬਾਤ ਹਮਾਰੀ। ਇੰਦਰ ਨੇ ਕਿਹਾ ਕਿ ਹੇ ਮਾਤਾ, ਮੇਰੀ ਇਹ ਗੱਲ ਸੁਣੋ, ਹੁਣ ਢਿੱਲ ਕੀਤਿਆਂ ਨਹੀਂ ਬਣਦੀ। ਦੈਂਤਨ ਕੇ ਬਦ ਕਾਜ ਚਲੀ, ਰਣ ਚੰਡ ਪ੍ਰਚੰਡ ਭੁਜੰਗਣ ਕਾਰੀ। ਫਲ ਸਰੂਪ ਕਾਲੀ ਸੱਪਣੀ ਵਾਂਗ ਪ੍ਰਚੰਡ ਚੰਡੀ ਦੈਂਤ ਦੇ ਸੰਘਾਰ ਲਈ ਯੁੱਧ ਭੂਮੀ ਨੂੰ ਚੱਲ ਪਈ। ਕੰਚਨ ਸੇ ਤਨ ਖੰਜਨ ਸੇ, ਦ੍ਰਿਗ ਕੰਜਨ ਕੀ ਸੁਖਮਾ ਸੁਕੁਚੀ ਹੈ। ਦੇਵੀ ਦਾ ਸੋਨੇ ਵਰਗਾ ਚਮਕਦਾਰ ਸਰੀਰ, ਮਮੋਲੇ ਪੰਛੀਆਂ ਵਰਗੀਆਂ ਸੁੰਦਰ ਅੱਖਾਂ ਹਨ ਅਤੇ ਉਸ ਦੀ ਸੁੰਦਰਤਾ ਨੂੰ ਵੇਖ ਕੇ ਕਮਲ ਦੀ ਕੋਮਲਤਾ ਸ਼ਰਮਾ ਰਹੀ ਹੈ। ਲੈ ਕਰਤਾਰ ਸੁਧਾ ਕਰ ਮੈਂ, ਮਦ ਮੂਰਤ ਸੀ ਅੰਗ ਅੰਗ ਰਚੀ ਹੈ। ਇੰਜ ਪ੍ਰਤੀਤ ਹੁੰਦਾ ਹੈ ਕਿ ਕਰਤਾਰ ਨੇ ਅੰਮ੍ਰਿਤ ਸੁਧਾ ਨੂੰ ਹੱਥ ਵਿੱਚ ਲੈ ਕੇ ਉਸ ਦੀ ਪੁਤਲੀ ਬਣਾ ਕੇ ਅੰਗ ਅੰਗ ਦੀ ਰਚਨਾ ਕੀਤੀ ਹੋਵੇ। ਆਨਨ ਕੀ ਸਰ ਕੋ ਸਸ ਨਾਹਿਨ, ਔਰ ਕਛੂ ਉਪਮਾ ਨਾ ਬਚੀ ਹੈ। ਉਸ ਦੇ ਮੁਖ ਦੇ ਬਰਾਬਰ ਚੰਦਰਮਾ ਨਹੀਂ ਹੈ ਅਤੇ ਇਸ ਤੋਂ ਛੁੱਟ ਹੋਰ ਕੋਈ ਉਪਮਾ ਬਾਕੀ ਬਚੀ ਨਹੀਂ ਹੈ। ਸ੍ਰਿੰਗ ਸੁਮੇਰ ਕੇ ਚੰਡ ਬਿਰਾਜਤ, ਮਾਨੋ ਸਿੰਘਾਸਨ ਬੈਠੀ ਸੱਚੀ ਹੈ। ਅਜਿਹੀ ਚੰਡੀ ਸੁਮੇਰ ਪਰਬਤ ਦੀ ਚੋਟੀ ਉੱਤੇ ਬੈਠੀ ਹੈ, ਮਾਨੋ ਸਿੰਘਾਸਨ ਉੱਤੇ ਸੱਚੀ ਇੰਦਰ ਦੀ ਪਤਨੀ ਬੈਠੀ ਹੋਵੇ। ਦੋਹਰਾ। ਐਸੇ ਸ੍ਰਿੰਗ ਸੁਮੇਰ ਕੇ ਸੋਭਤ ਚੰਡ ਪ੍ਰਚੰਡ। ਸੁਮੇਰ ਪਰਬਤ ਉੱਤੇ ਪ੍ਰਚੰਡ ਚੰਡੀ ਹੱਥ ਵਿੱਚ ਸੁੰਦਰ ਤਲਵਾਰ ਧਾਰਨ ਕੀਤਿਆਂ ਹੋਇਆਂ। ਚੰਦਰਹਾਸ ਕਰ ਬਰ ਧਰੇ, ਜਨ ਮਨ ਲੀਨੇ ਦੰਡ।
ਇੰਜ ਸੁਸ਼ੋਭਿਤ ਹੈ ਮਾਨੋ ਯਮਰਾਜ ਨੇ ਹੱਥ ਵਿੱਚ ਡੰਡਾ ਲਿਆ ਹੋਇਆ ਹੋਵੇ। ਕਿਸੀ ਕਾਜ ਕੋ ਦੈਤ ਇਕ ਆਇਓ ਹੈ ਤੇਹ ਠਾਏ। ਉਸ ਵੇਲੇ ਕੋਈ ਦੈਂਤ ਕਿਸੇ ਕੰਮ ਉੱਥੇ ਆ ਗਿਆ। ਨਿਰਖ ਰੂਪ ਬਰ ਚੰਡ ਕੋ ਗਿਰਿਓ ਮੂਰਛਾ ਖਾਏ। ਅਤੇ ਚੰਡੀ ਦੇ ਸੁੰਦਰ ਸਰੂਪ ਨੂੰ ਵੇਖ ਕੇ ਬੇਸੁੱਧ ਹੋ ਕੇ ਡਿੱਗ ਪਿਆ। ਉਠ ਸੰਭਾਰ ਕਰ ਜੋਰ ਕੈ ਕਹੀ ਚੰਡ ਸੋ ਬਾਤ। ਉਹ ਆਪਣੇ ਆਪ ਨੂੰ ਸੰਭਾਲ ਕੇ ਉੱਠਿਆ ਅਤੇ ਹੱਥ ਜੋੜ ਕੇ ਚੰਡੀ ਨੂੰ ਬੇਨਤੀ ਕੀਤੀ। ਨਿਪਤ ਸੁੰਭ ਕੋ ਭਾਤ ਹੋ ਕਹਿਓ ਬਚਨ ਸੁਖ ਚਾਤ। ਕਿ ਮੈਂ ਰਾਜੇ ਸੁੰਭ ਦਾ ਭਰਾ ਹਾਂ। ਫਿਰ ਝੱਕਦੇ ਹੋਏ ਬੋਲਿਆ, ਤੀਨ ਲੋਕ ਜਿਨ ਬਸ ਕੀਏ ਅਤ ਬਲਾ ਭੁਜਾ ਅਖੰਡ। ਕਿ ਜਿਸਨੇ ਆਪਣੀਆਂ ਦ੍ਰਿੜ ਭੁਜਾਵਾਂ ਦੇ ਬਲ ਨਾਲ ਤਿੰਨ ਲੋਕਾਂ ਨੂੰ ਵਸ ਵਿੱਚ ਕਰ ਲਿਆ ਹੈ। ਐਸੋ ਭੂਪਤ ਸੁੰਭ ਹੈ ਤਾਹੇ ਬਰੇ ਬਰ ਚੰਡ। ਅਜਿਹੇ ਰਾਜੇ ਸੁੰਭ ਨੂੰ ਹੇ ਸੁੰਦਰ ਦੇਵੀ ਤੂੰ ਵਰ ਲੈ। ਸੁਨ ਰਾਕਸ ਕੀ ਬਾਤ ਕੋ ਦੇਵੀ ਉੱਤਰ ਦੀਨ। ਉਸ ਦੈਂਤ ਦੀ ਗੱਲ ਸੁਣ ਕੇ ਦੇਵੀ ਨੇ ਉੱਤਰ ਦਿੱਤਾ। ਜੁੱਧ ਕਰੈ ਬਿਨ ਨਹਿ ਬਰੋ ਸੁਨੈ ਦੈਤ ਮਤ ਹੀਨ। ਕਿ ਹੇ ਬੁੱਧੀਹੀਨ ਦੈਂਤ ਸੁਣ ਕਿ ਮੈਂ ਯੁੱਧ ਕੀਤੇ ਬਿਨਾ ਉਸ ਨੂੰ ਨਹੀਂ ਵਰਾਂਗੀ। ਭਾਵ ਯੁੱਧ ਵਿੱਚ ਜਿੱਤ ਕੇ ਹੀ ਮੈਨੂੰ ਵਰਿਆ ਜਾ ਸਕਦਾ ਹੈ। ਇਹ ਸੁਣ ਦਾਨਵ ਚਪਲ ਗਤ ਗਇਓ ਸੁੰਭ ਕੇ ਪਾਸ। ਇਹ ਗੱਲ ਸੁਣ ਕੇ ਦੈਂਤ ਬਿਜਲੀ ਦੀ ਗਤੀ ਨਾਲ ਸੁੰਭ ਕੋਲ ਗਿਆ। ਪਰ ਪਾਇਨ ਕਰ ਜੋਰ ਕੈ ਕਰੀ ਏਕ ਅਰਦਾਸ। ਪੈਰੀ ਪੈ ਕੇ ਹੱਥ ਜੋੜ ਕੇ ਉਸਨੇ ਇੱਕ ਅਰਜ਼ ਕੀਤੀ। ਔਰ ਰਤਨ ਨਿਪ ਧਾਮ ਤੋ ਤ੍ਰਿਐ ਰਤਨ ਤੇ ਹੀਨ। ਹੇ ਰਾਜਨ, ਤੇਰੇ ਘਰ ਵਿੱਚ ਹੋਰ ਸਾਰੇ ਰਤਨ ਹਨ, ਪਰ ਤੇਰਾ ਘਰ ਇਸਤਰੀ ਰਤਨ ਤੋਂ ਸੱਖਣਾ ਹੈ। ਬਧੂ ਏਕ ਬਨ ਮੈਂ ਬਸੈ ਤਿਹ ਤੁਮ ਬਰੋ ਪ੍ਰਬੀਨ। ਇੱਕ ਇਸਤਰੀ ਬਣ ਵਿੱਚ ਵਸਦੀ ਹੈ। ਹੇ ਪ੍ਰਬੀਨ ਰਾਜੇ, ਤੁਸੀਂ ਉਸ ਨੂੰ ਵਰ ਲਵੋ। ਸੋਰਠਾ ਸੁਨੀ ਮਨੋਹਰ ਬਾਤ ਨਿਰਪ ਬੂਝਿਓ ਪੁੰਨ ਤਾਹੇ ਕੋ। ਰਾਜੇ ਸੁੰਭ ਨੇ ਇਹ ਮਨਮੋਹਕ ਗੱਲ ਸੁਣੀ ਤਾਂ ਉਸਨੇ ਫਿਰ ਪੁੱਛਿਆ। ਮੋਸੋ ਕਹੀਐ ਭਰਾਤ ਵਰਣਨ ਤਾਹੇ ਸਰੀਰ ਕੋ।
ਕਿ ਹੇ ਭਰਾ, ਤੂੰ ਮੈਨੂੰ ਉਸ ਦੇ ਸਰੀਰ ਦੀ ਸੁੰਦਰਤਾ ਦਾ ਵਰਤਾਂਤ ਸੁਣਾ। ਸਵਈਆ। ਹਰ ਸੋ ਮੁਖ ਹੈ, ਹਰਤੀ ਦੁਖ ਹੈ, ਆਲੇਕੈ ਹਰ ਹਾਰ, ਪ੍ਰਭਾ ਹਰਣੀ ਹੈ। ਉਸ ਇਸਤਰੀ ਦਾ ਮੁਖ ਚੰਦਰਮਾ ਵਰਗਾ ਹੈ, ਦੁੱਖ ਨੂੰ ਦੂਰ ਕਰਨ ਵਾਲੀ ਹੈ ਅਤੇ ਉਸ ਦੀਆਂ ਲੰਬੀਆਂ ਜ਼ੁਲਫਾਂ ਸ਼ਿਵ ਦੇ ਗਲ ਵਿੱਚ ਪਏ ਹੋਏ ਸੱਪਾਂ ਦੇ ਹਾਰ ਦੀ ਸੁੰਦਰਤਾ ਨੂੰ ਮਾਤ ਪਾਉਂਦੀਆਂ ਹਨ। ਲੋਚਨ ਹੈ ਹਰ ਸੇ ਸਰਸੇ, ਹਰ ਸੇ ਭਰਵੱਟੇ, ਹਰ ਸੀ ਬਰੁਣੀ ਹੈ। ਉਸ ਦੀਆਂ ਅੱਖਾਂ ਖਿੜੇ ਹੋਏ ਕਮਲ ਦੇ ਫੁੱਲ ਵਰਗੀਆਂ ਹਨ, ਭਰਵੱਟੇ ਕਮਾਨ ਵਰਗੇ ਹਨ ਅਤੇ ਦ੍ਰਿਸ਼ਟੀ ਤੀਰ ਵਰਗੀ ਹੈ। ਕੇਹਰ ਸੋ ਕਹਿਰਾ ਚਲਬੋ, ਹਰ ਪੈ ਹਰ ਕੀ ਹਰਣੀ ਧਰਣੀ ਹੈ। ਲੱਕ ਸ਼ੇਰ ਵਰਗਾ ਪਤਲਾ ਹੈ, ਚਾਲ ਹਾਥੀ ਵਰਗੀ ਹੈ ਅਤੇ ਕਾਮਦੇਵ ਦੀ ਪਤਨੀ ਰਤ ਦੀ ਸੋਭਾ ਨੂੰ ਦੂਰ ਕਰਨ ਵਾਲੀ ਹੈ, ਭਾਵ ਉਸ ਤੋਂ ਅਧਿਕ ਸੁੰਦਰ ਹੈ। ਹੈ ਕਰ ਮੈਂ ਹਰ, ਪੈ ਹਰ ਸੋ ਹਰ, ਰੂਪ ਕੀਏ ਹਰ ਕੀ ਧਰਣੀ ਹੈ। ਉਸ ਦੇ ਹੱਥ ਵਿੱਚ ਤਲਵਾਰ ਹੈ, ਸ਼ੇਰ ਉੱਤੇ ਸਵਾਰ ਹੈ, ਸੂਰਜ ਵਰਗੇ ਤੇਜਸਵੀ ਰੂਪ ਵਾਲੀ ਹੈ ਅਤੇ ਸ਼ਿਵ ਦੀ ਪਤਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।